ਆਹ ਹੁਣ ਮੀਂਹ ਚ ਆਪਾਂ ਖੜੇ ਆ ਇੰਨਾ ਬਦਲ ਕਰ ਟੰਡਿਆ ਮੀਂਹ ਚ ਖੜੇ ਆ ਸੋ ਤੁਸੀਂ ਆਪਦਾ ਸਾਥ ਨਾ ਛੱਡੋ ਤੁਹਾਡਾ ਹੀ ਸਾਥ ਦੀ ਪੰਜਾਬ ਨੂੰ ਲੋੜ ਆ ਮੇਰੇ ਵਰਗਾ ਆਰਟਿਸਟ ਜਦੋਂ ਇੱਥੇ ਹੋ ਕਾ ਦੇਣ ਡਿਆ ਸਾਰਾ ਪੰਜਾਬ ਹੀ ਆਪਦੇ ਘਰੋਂ ਉੱਠ ਕੇ ਫੀਲਡ ਦੇ ਵਿੱਚ ਕੰਮ ਕਰੂਗਾ ਜਿਹੜੀ ਬਾਦਰੀ ਆ ਸਬੂਤ ਦਿੱਤਾ ਪੰਜਾਬੀਆਂ ਉਹਨਾਂ ਦੇ ਬਾਰੇ ਕੀ ਕਹੋਗੇ ਮੇਰੀ ਬਾਦਰੀ ਬੂਦਰੀ ਕੋਈ ਨਹੀਂ ਪੰਜਾਬੀਆਂ ਨੇ ਪੰਜਾਬੀਆਂ ਦੀ ਬਾਦਰੀ ਆ ਆ ਕੀ ਆ ਬਾ ਪੰਜਾਬੀਆਂ ਦੀ ਬਾਦਰੀ ਆ ਇਹਦਾ ਜਦੋਂ ਪੰਜਾਬ ਸਾਡੇ ਹੌਂਸਲਾ ਹੀ ਐਡਾ ਚੱਕਦੇ ਆਂਗੇ ਫੱਟੇ ਕੁਛ ਹੀ ਮਿਲਦੀ ਸੇਵਾ ਕਰਨੀ ਅੱਡੀ ਕਿ ਹੁਣ ਕੱਲ ਸੰਤਾਂ ਨੇ ਆਪਣੇ ਕੀ ਮਾਂ ਮਾਂ ਪਰੇਸ਼ਾਨ ਆਉਣ ਨਾ ਪੰਜਾਬ ਚ ਤੇ ਮੈਂ ਕਹਿੰਦਾ ਮਾਂ ਪਰੇਸ਼ਾਨੇ ਕੱਲ ਆਪਾਂ ਕਿੰਨੇ 6 ਲੱਖ ਦੀ ਸੇਵਾ ਬਾਬਿਆਂ ਦੇ ਕਰਕੇ ਆਏ ਆ ਮੈਂ ਕਹਿੰਦਾ ਮੈਂ ਕਹਿੰਦਾ ਜੀ 10 ਟਰੈਕਟਰ ਦੇ ਕੇ ਹੁਣੇ ਸੰਤਾਂ ਨੂੰ ਤੇ ਮੈਂ ਕਹਿੰਦਾ ਜੀ ਦੁਨੀਆ ਹੀ ਗੱਲ ਬਾਤ ਹੀ ਵਕਰੀ ਆਪਣੀ ਕਿਸੇ ਲਈ ਮਿਲਦੀ ਸੇਵਾ ਕਰ ਭਾਜੀ ਮੈਂ ਕਹਿੰਦਾ ਤਸੱਲੀ ਤਸੱਲੀ ਆਪਾਂ ਆਪਾਂ ਮਾਰਸ਼ਲ ਕੌਮ ਆ ਆਪਣੀ ਠੀਕ ਆ ਸੋ ਵਕਤ ਪੈਂਦਾ ਵਕਤ ਕਿਸੇ ਦਾ ਵੀ ਪੈ ਸਕਦਾ ਠੀਕ ਆ ਕਿਤੇ ਕਿਤੇ ਨਹੀਂ ਪਿਆ ਅਮਰੀਕਾ ਤੇ ਵੀ ਵਕਤ ਪਿਆ ਤਾਲੀਬਾਨ ਤੇ ਸਾਰੇ ਕਿਤੇ ਵਕਤ ਪਿਆ ਸੋ ਇਹਨੂੰ ਵਕਤ ਨੂੰ ਆਪਾਂ ਹੌਸਲੇ ਨਾਲ ਹੀ ਨਜਿੱਠਣਾ ਚੜ੍ਹਦੀ ਕਲਾ ਦੇ ਨਾਲ ਤੁਸੀਂ ਤੋਂ ਹੈਗੇ ਨੇ ਭਾਜੀ ਜਦੋਂ ਜਿੰਨੀਆਂ ਮੁਸ਼ਕਲਾਂ ਹੋਣਗੀਆਂ ਬੰਦੇ ਤੇ ਮੈਂਦੀਆਂ ਮੁਸ਼ਕਲਾਂ ਵੇਖਾਂਗੇ ਚੜ੍ਹਦੀ ਕਲਾ ਹੁਣ ਬਸ ਤੁਸੀਂ ਆਪਾਂ ਮੀਂਹ ਕਣੀ ਜਾਂ ਆਪਾਂ ਖੜਨਾ ਨਹੀਂ ਠੀਕ ਆ ਆ ਵੇ ਆ ਨਿੱਕੇ ਨਿੱਕੇ ਜਵਾਕ ਪੁੱਤਰਾ ਇੱਧਰ ਆ ਆ ਜਾ ਘਬਰਾਉਣਾ ਨਹੀਂ ਚੜ੍ਹ ਚੜਦੀ ਚੜਦੀ ਬਲਾ ਚ ਰਹਿਣਾ ਬੋਲ ਤੁਹਾਡਾ ਭਰਾ ਤੁਹਾਡੇ ਨਾਲ ਆ ਠੀਕ ਆ ਸਾਹਿਬ ਸਾਹਿਬ ਗੱਥੀ ਗੱਦੇ ਆਪੋ ਜੀ ਕੀ ਕਹੋਗੇ ਐਨੇ ਵਰਦੇ ਨੀਚ ਆਏ ਹਣ ਸਾਹਿਬ ਆਹ ਭਾਜੀ ਚੱਲ ਜੀ ਤੁਹਾਨੂੰ ਜੀ ਆਣੇ ਮਨਕੀਰ ਸਿੰਘ ਜੀ ਪ੍ਰਧਾਨ ਮੰਤਰੀ ਸਾਹਿਬ ਆ ਰਹੇ ਹੋ ਕਰੂਗੀ ਬੇਨਤੀ ਪ੍ਰਧਾਨ ਮੰਤਰੀ ਸਾਹਿਬ ਆਉਣ ਬੜਾ ਆਖਾਣੇ ਦਾ ਅੰਕ ਸਾਰੇ ਭੇਜ ਗਏ ਤੁਸੀਂ ਬੱਲੇ ਬੱਲੇ ਬਣ ਕਿਤਾ ਭਾਈ ਹਾਂ ਜੀ ਰਿਕਾ ਉਹ ਖਾਓ ਤੇ ਮੇਰਾ ਬਾਈ ਆ ਗਿਆ ਜੀ ਆਹ ਲੋ ਠੀਕ ਆ ਸੋ ਆ ਆ ਆ ਸਾਰੇ ਪਹਿਲਾਂ ਆ ਆ ਬਾਬੂ ਆਪਾਂ ਨੂੰ ਤੁਸੀਂ ਫੜੋ ਜਿੱਥੇ ਜਿੰਨੀ ਸੇਵਾ ਹੋਵੇ ਓਨੀ ਆ ਆ ਬੱਚਿਆਂ ਨੂੰ ਆ ਆ ਆ ਬੱਚੇ ਠੀਕ ਆ ਕੋਈ ਫਾਇਦਾ ਨਹੀਂ ਆਉਂਦਾ ਠੀਕ ਆ ਹਾਂ ਲੋ ਆਲੋ ਆਲੋ ਫੜੋ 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 ਠੀਕ ਆ ਹੁਣ ਨਹੀਂ ਪੜ੍ਹਨਗੇ ਜੀ ਹੁਣ ਪਤਾ ਕਿਦਾਂ ਦਾ ਪੈਸਾ ਹੀ ਮੰਗਦੇ ਹੋ ਪੰਜਾਬ ਦੇ ਲਈ ਉਹ ਫੋਟੋ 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 ਉਹ ਫੋਟੋ ਕਹਿੰਦੇ ਦੇਣਾ ਚਾਹੀਦਾ ਪ੍ਰਧਾਨ ਮੰਤਰੀ ਨੂੰ ਕਿਹੜਾ ਪੈਸਾ ਕਿਹੜੀ ਬੋਰਡ ਆਪਣੇ ਪੈਰਾਂ ਦੇ ਖਲੋ ਦੇਣ ਕਿ ਕਿਦਾਂ ਦਾ ਪੈਸਾ ਵਾਹ ਦੇ ਦੇ ਪ੍ਰਧਾਨ ਮੰਤਰੀ ਕੀ ਕਰੇ ਪ੍ਰਧਾਨ ਮੰਤਰੀ ਸਾਹਿਬ ਬਾਜੀ ਮੈਂ ਤਾਂ ਭਾਜੀ ਇੰਨਾ ਮੈਂ ਸਿਆਣਾ ਨਹੀਂ ਹੈਗਾ ਵਧੀਆ ਕਰਨਗੇ ਫੋਟੋ ਕਰ ਲੈ ਬਾਪੂ ਦੀ ਫੋਟੋ ਕਰ ਦੋ ਯਾਰ ਪਿਆਰ ਨਾਲ ਪਿਆਰ ਨਾਲ ਪਿਆਰ ਬਾਪੂ ਦੀ ਫੋਟੋ ਕਰ ਦੋ ਯਾਰ ਆਹ ਠੀਕ ਹੈ ਚਲੋ ਚਲੋ ਦੇ ਨਹੀਂ ਸਾਰੇ ਮੁਲਾਜ਼ਮਾਂ ਨਾਲ ਸਾਰਿਆਂ ਦੀਆਂ ਬਰਦੀਆਂ ਪਾਈਆਂ ਉਹ ਪਹਿਲਾਂ ਬਾਪੂ ਦੀ ਫੋਟੋ ਖਿੱਚ ਲਓ ਯਾਰ ਆਹ ਲਓ ਚਲੋ ਹੁਣ ਤੁਸੀਂ ਕਹੋਗੇ ਕਿ ਕਿੱਦਾਂ ਦੀ ਪੈਕੇਜ ਹੋਣਾ ਚਾਹੀਦਾ ਮੈਨੂੰ ਮੈਨੂੰ ਮੈਂ ਪ੍ਰਧਾਨ ਮੰਤਰੀ ਆਪ ਨਾ ਬਣ ਜਾਂਦਾ ਫਿਰ ਪਤਾ ਕੀ ਆ ਇਹ ਆਪਾਂ ਨੂੰ ਥੋੜੀ ਪਤਾ ਭਾਜੀ ਨੁਕਸਾਨ ਆ ਪੰਜਾਬ ਦੇ ਬੱਚਿਆਂ ਨਜੱਠਾਂਗੇ ਬਹੁਤ ਮਿਹਨਤ ਕਰ ਰਹੇ ਆ ਅਸੀਂ ਸਵੇਰ ਦੇ ਨਿਕਲੇ ਆ ਠੀਕ ਆ ਰਾਤ ਤੱਕ ਆ ਇੰਨੇ ਚੱਲਦੇ ਨਹੀਂ ਜੀ ਆ ਆ ਜਿ ਛਤਰੀ ਆਏ ਹੋ ਜੇ ਠੀਕ ਆ ਸੋ ਆ ਦੇਖੋ ਇੱਕ ਰੀ ਇੱਕ ਰੀ ਪਾਉ ਆ ਦੇਖੋ ਓਏ ਇੱਕ ਰੀ ਪੁੱਤ ਬਾਸਿਓ ਆ ਦੇਖੋ ਇਹ ਦੇਖੋ ਬਜ਼ੁਰਗ ਬਜ਼ੁਰਗ ਥਾਣੇਦਾਰ ਅੰਕ ਕਿੰਨੇ ਸਾਡੇ ਠੀਕ ਆ ਇਹਨਾਂ ਨੂੰ ਪੰਜਾਬ ਪੰਜਾਬ ਪੁਲਿਸ ਨੂੰ ਸਲੂਟ ਆ ਐਨ ਆਰ ਆਈ ਐਨ ਆਰ ਆਈ ਵੀਰਾਂ ਨੂੰ ਕੋਈ ਗੱਲ ਸੁਣਾ ਦੇਓਗੇ ਪੰਜਾਬ ਪੁਲਿਸ ਨੂੰ ਸਲੂਟ ਆ ਐਨ ਆਰ ਆਈ ਵੀਰਾਂ ਨੂੰ ਕੋਈ ਮੈਸੇਜ ਐਨ ਆਰ ਆਈ ਐਨ ਆਰ ਆਈ ਵੀਰ ਬਹੁਤ ਸਪੋਰਟ ਕਰ ਰਹੇ ਨੇ ਠੀਕ ਹੈ ਰਲ ਕੇ ਨਾਲ ਅਸੀਂ ਆਪਾਂ 150 ਟਰੈਕਟਰ ਦੇ ਰਹੇ ਆ 100 ਟਰੈਕਟਰ ਮੈਂ ਦੇ ਰਿਹਾ ਜਿਹਦੇ ਵਿੱਚ ਇੱਕ ਨਹੀਂ ਕੋਣ ਬਾਹ ਨਹੀਂ ਥੜੀ ਜਿੰਦੀ ਬੋਤੇ ਸਿਆਣੇ ਬੜੀ ਜਾਂਦਾ ਯਾਰ ਮੀ ਉਹ ਬਾਪੂ ਬੋਟੀ ਭਾਈ ਬੋਲੀਓ ਉਹ ਗੱਲ ਕਰੋ ਆਪਣੀ ਉਹ ਇੱਕ ਵਾਰ ਬਾਪੂ ਦਾ ਬਿਮਾਰ ਹੋ ਜਾਵੇ ਬਾਪੂ ਦੇ ਘਰੇ ਜਾਓ ਬਿਮਾਰ ਨਾ ਹੋ ਜਾਓ ਹਣਾ ਸਸਰੀ ਗਾਲ ਸੋ ਸੋ ਐਨ ਆਰ ਆਈ ਵੀਰ ਵੱਧ ਚੜ ਕੇ ਸਾਥ ਦੇਣ ਠੀਕ ਆ ਆਪਾਂ ਇੱਕ ਇੱਕ ਘਰ ਵੀ ਸੰਭ ਲਈਏ ਤੇ ਆਪਣਾ ਮਾਝਾ ਸੰਭਲ ਗਿਆ ਠੀਕ ਆ ਹੁਣ ਹੁਣ ਅੱਗੇ ਆ ਵੀ ਜਿਹੜਾ ਮਾਲਵੇਚ ਆ ਜਿਹੜਾ ਅਫਰੋਜਪੁਰ ਕਹਿੰਦੇ ਆ ਬਸ ਰਲ ਮਿਲ ਕੇ ਉਹ ਨਜਿੱਠੀਏ ਈਗਾ ਪੈਸਾ ਪੰਜਾਬੀਆਂ ਕੋਲ ਇੰਨਾ ਮੀਰ ਨੂੰ ਭਰਾ ਦਾਂਗੇ ਬਾਦਰੀਆ ਜਿਹੜੇ ਲੱਗਦਾ ਫਿਰ ਬਾਦਰੀਆ ਸਕੂਲ ਦਿੱਤਾ ਕਿਉਂਕਿ ਇਤਿਹਾਸ ਜਨਾ ਕਹਿੰਦਾ ਭਾਜੀ ਭਾਈ ਲੜੀ ਮੈਂ ਕਹਿੰਦਾ ਬਸ ਇੱਕ ਚੀਜ਼ ਕਰੀਏ ਜਿਹੜੇ ਮਾਝੇ ਚ ਘਰਾਂ ਚ ਸੈਂਦੇ ਆ ਜਿਹੜੇ ਘਰ ਫਲੱਡ ਆਇਆ ਇੱਕ ਮਤਲਬ ਪਿੰਡ ਚ 10 ਘਰ ਤਗੜੇ ਆ ਠੀਕ ਆ ਕੋਈ 30 40 ਘਰ ਜੇ ਮਤਲਬ ਮੱਧਮ ਆ ਜਿਨ੍ਹਾਂ ਦੇ ਘਰਾਂ ਚ ਪਾਣੀ ਆ ਗਿਆ ਪਾਣੀ ਖੜਾ ਲੋਕੀ ਅਦਾ ਘਰ ਨਹੀਂ ਛੱਡ ਰਹੇ ਮੈਂ ਉਹਨਾਂ ਨੂੰ ਬੇਨਤੀ ਕਰਦਾ ਵੀ ਆਪਾਂ ਕੁਝ ਦਿਨਾਂ ਦੀ ਗੱਲ ਆ ਕੀਮਤੀ ਸਮਾਨ ਕੱਢ ਲਓ ਕੁਝ ਦਿਨਾਂ ਦੀ ਗੱਲ ਆ ਵੀ ਇਹਦੇ ਨਾਲ ਬੈਕਟੀਰੀਆ ਮੱਛਰ ਐਮਿੰਦੀਆਂ ਚੀਜ਼ਾਂ ਬਹੁਤ ਬਿਮਾਰੀਆਂ ਤੋਂ ਬਚੋ ਠੀਕ ਆ ਸਭ ਕੋ ਸੰਭਲਾਂਗੇ ਹਾਂ ਸਾਡੀ ਫਸਲ ਖਰਾਬ ਹੋ ਗਈ ਵੇਖੋ ਕੋਈ ਨਹੀਂ ਕੋਈ ਨਹੀਂ ਫਸਾ ਸਭ ਬਾਬੇ ਨੇ ਸਭ ਬਾਬੇ ਨੇ ਅੱਜ ਮੈਂ ਕਿਨਾਂ ਤੇ ਜਾ ਕੇ ਆਇਆ ਬਲਾਈਂਡ ਸੀਓ ਠੀਕ ਆ 10 ਲੱਖ ਲੱਗਣਾ ਕਰਦਾ ਆਪਾਂ ਕਿੰਨੀ ਸੇਵਾ ਕਰਕੇ ਆਇਆ 4 ਲੱਖ ਰੁਪਇਆ 4 ਲੱਖ ਦੇ ਕੇ ਆਇਆ ਮੈਂ ਘਰ ਸਟਾਰਟ ਕਰੋ ਠੀਕ ਆ 10 ਲੱਖ ਰੁਪਏ ਤਾਂ ਕਹਿੰਦੇ ਵੀ ਬਣ ਜਾਣਾ ਮੈਂ ਘਰ ਸਟਾਰਟ ਕਰੋ ਰੁਪਏ ਨਾਲ ਨਾਲ ਆਗੇ ਠੀਕ ਆ ਪੈਸੇ ਪੰਜਾਬੀਆਂ ਕੋਲ ਬਹੁਤਾ ਬਖਸ਼ਿਆ ਪੈਸੇ ਪੂਹੇ ਵਾਲੀ ਗੱਲ ਨਹੀਂ ਆਪਾਂ ਬਸ ਤਕੜੇ ਹੋ ਕੇ ਇਹਨੂੰ ਨਜੱਠੀਏ ਠੀਕ ਹੈ ਇੱਕ ਦੂਜੇ ਦਾ ਸਾਥ ਦਈਏ ਇੱਕ ਦੂਜੇ ਦੇ ਨਾਲ ਖੜੀਏ ਠੀਕ ਹੈ ਹੁਣ ਮੈਂ ਸੇਵਾ ਕਰਲਾਂ ਕਿਉਂਕਿ ਕਿਉਂਕਿ ਬੜਿਆਂ ਦਾ ਘਰ ਆ ਹੁਣ ਆਪਣੇ ਉੱਤੇ ਦਾ ਅਮਰੇਲਾ ਹੈਗੇ ਆ ਛਤਰੀਆਂ ਹੈਗੀਆਂ ਉਹਨਾਂ ਦੀਆਂ ਛੱਤਾਂ ਚੋਂਦੀਆਂ ਠੀਕ ਹੈ ਹੁਣ ਮੈਨੂੰ ਸੇਵਾ ਕਰ ਲੈ ਲਵ ਯੂ ਥੈਂਕ ਯੂ ਥੈਂਕ ਯੂ